ਹੁਣ ਦੱਸ ਕਿਹੜੀ ਬੋਟ ਖਰੀਦਣੀ ਹੈ? ਦੱਸ ਕਿਹੜੀ?
ਪਵਨ ਕੋ ਬਣਦਾ ਝੂਟਾ ਝਾਟਾ ਕਿ ਨਹੀਂ?
Till I get up, time is barely on our side. I don't wanna waste what's left.
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਪਹੁੰਚ ਗਏ ਆ ਬਰੇਸ਼ੀਆ। ਬਰੇਸ਼ੀਆ ਵਿੱਚ ਲੇਕ ਆ, ਇਹ ਲੇਕ ਸਰਮਿਓਨੇ ਦੇ ਆਪੋਜ਼ਿਟ ਆ ਤੇ ਬਹੁਤ ਸੋਹਣੀ ਲੇਕ ਆ। ਤੇ ਆਪਾਂ ਆਏ ਆ, ਪਵਨ, ਪੀਨੂ, ਗੁਰਜੀਤ ਤੇ ਮੈਂ।
ਸਪਾਂਸਰ ਬਣ ਗਿਆ ਆ।
ਹਾਂ, ਬਲੈਕ ਡਰੈਸ ਵਿੱਚ ਆ ਤਿੰਨੇ ਜਣੇ। ਤਾਂ ਚਲੋ ਚੱਲਦੇ ਆ ਫਿਰ ਆਪਾਂ।
ਇਹ ਐਡਮਿਨ ਹੈ ਇਹਦੀ ਤਾਂ ਚੇਂਜ ਕੀਤੀ ਉਹ। ਹਾਂ,
ਹੋਰ ਦੱਸੋ ਫਿਰ ਗੱਲਬਾਤ ਕੋਈ।
ਅੱਜ ਤੁਹਾਨੂੰ ਦਿਖਾਉਂਦੇ ਆ, ਵੈਦਰ ਬਹੁਤ ਸੋਹਣਾ ਆ ਤੇ ਇੱਥੋਂ ਦੀ ਲੋਕੇਸ਼ਨ ਤੁਹਾਨੂੰ ਵਿਜ਼ਿਟ ਤੇ
ਬੂੰਦਾਬਾਂਦੀ ਹੋ ਰਹੀ ਆ।
ਐਂਬੂਲੈਂਸ ਆ ਗਈ।
ਵਧੀਆ ਮੌਸਮ ਆ, ਚਿੱਲ ਮਾਹੌਲ ਆ।
ਆਹੋ, ਤੁਸੀਂ ਇੱਧਰ ਬੈਕ ਦਾ ਵੀ ਵਿਊ ਦੇਖ ਸਕਦੇ ਆ।
ਬੱਦਲ ਦਿਖਾ, ਬੱਦਲ।
ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਪਵਨ, ਕਿੱਦਾਂ?
ਵਧੀਆ ਵਧੀਆ ਜੀ, ਵਧੀਆ।
ਦੱਸ ਦੇ ਫਿਰ ਆਪਣੇ ਦਰਸ਼ਕਾਂ ਨੂੰ ਹਾਲ ਚਾਲ ਇਟਲੀ ਦੇ।
ਇਟਲੀ ਵਧੀਆ, ਠੀਕ ਠਾਕ ਆ।
ਹਾਂ, ਸਭ ਵਧੀਆ।
ਸਭ ਵਧੀਆ, ਪੇਪਰਾਂ ਵਾਲਿਆਂ ਲਈ ਜ਼ਿਆਦਾ ਵਧੀਆ ਆ।
ਪੇਪਰਾਂ ਵਾਲਿਆਂ ਦਾ ਵਧੀਆ। ਚਲੋ ਗਾਇਸ, ਮਿਲਦੇ ਆ ਫਿਰ ਲੋਕੇਸ਼ਨ ਤੇ।
ਅਬ ਜ਼ਿਆਦਾ ਨਹੀਂ, ਜ਼ਿਆਦਾ ਨਹੀਂ।
ਲੋ ਵੀ, ਸ਼ੂਟ ਵੀ ਹੋਣ ਲੱਗ ਪਿਆ ਨਾਲੋਂ ਨਾਲ।
ਇੱਧਰ ਮੇਰੇ ਨੂੰ ਨਾ ਕੀ ਪਹਿਲੇ ਪਿੱਛੇ ਨੂੰ ਸ਼ੂਟ ਲਗਾ ਕੇ ਐਦਾਂ ਮਾੜਾ ਜਿਹਾ ਜਦੋਂ ਐਂਡ ਕਰਨਾ ਨਾ, ਉਦੋਂ ਇੱਧਰ ਦੇਖਣ ਲੱਗ ਗਈ।
ਤੂੰ ਹੀ ਕਹਿੰਦਾ।
ਲੋ ਮਿੱਤਰੋ, ਵੈਦਰ ਬਹੁਤ ਸੋਹਣਾ ਆ, ਘੁੰਮਣ ਵਾਲਾ ਵੈਦਰ ਆ। ਹਲਕਾ ਹਲਕੀ ਬੂੰਦਾ ਬਾਂਦੀ ਹੈ, ਬਹੁਤ ਸੋਹਣਾ। ਤੁਸੀਂ ਬਜ਼ੁਰਗਾਂ ਦਾ ਪਿਆਰ ਵੀ ਦੇਖ ਸਕਦੇ ਆ, ਇੰਨੇ ਸੋਹਣੇ ਮੌਸਮ ਵਿੱਚ ਛਤਰੀ ਲੈ ਕੇ ਬੈਠੇ ਆ। Couple of the year. ਜਲਾਤੋ ਲੱਗੇ ਖਾਣ ਮੁੰਡੇ। ਤਿੰਨੇ ਕਰਾ ਲਈ।
ਉਹ ਭਰਾਵਾ, ਖਾਣੀ ਨੂੰ ਕੋਈ ਵੀ ਨਹੀਂ ਸੱਚੀ।
ਲਸ਼ਕਰ ਲੈਣੇ ਤੂੰ? Sono andato ieri, ieri sempre. Vedi che sono più scuro di me.
ਹੁਣ ਦੱਸ ਕਿਹੜੀ ਬੋਟ ਖਰੀਦਣੀ ਆ? ਦੱਸ ਕਿਹੜੀ ਖਰੀਦਣੀ ਆ?
ਪਵਨ ਕੋ ਬਣਦਾ ਝੂਟਾ ਝਾਟਾ ਕਿ ਨਹੀਂ? ਨਹੀਂ ਬਣਦਾ? ਨਹੀਂ ਬਣਦਾ ਨਹੀਂ ਝੂਟਾ। ਬਾਕੀ ਤੁਸੀਂ ਬੋਟ ਚੈੱਕ ਕਰ ਸਕਦੇ ਆ, ਅਲੱਗ-ਅਲੱਗ ਪ੍ਰਾਈਸ ਆ ਇਹਨਾਂ ਦੇ।
ਆਹ ਦੇਖ ਕਿੰਨੀ ਸੋਹਣੀ ਆ।
ਹਾਂਜੀ, ਇਹ ਵੀ ਬਹੁਤ ਸੋਹਣੀ। ਬਾਕੀ ਦੇ ਦੇ ਸ਼ਿਪ ਬੰਦ ਕੀਤੇ ਹੋਏ ਆ, ਜੇ ਤਾਂ ਕੋਈ ਸ਼ਿਪ ਖੁੱਲ ਗਿਆ ਫਿਰ ਝੂਟਾ ਵੀ ਦਵਾਵਾਂਗੇ ਮੁੰਡਿਆਂ ਨੂੰ।
ਹਾਂ, ਆਹ ਦੇਖ ਕਿੰਨੀ ਸੋਹਣੀ।
ਪ੍ਰਾਈਸ ਲਿਖੇ ਹੋਏ ਆ। ਹੂੰ ਆਹ ਕੀ ਚੀਜ਼ ਆ ਵੀ? ਆਹ ਚੀਜ਼ ਬਾਰੇ ਵੀ ਦੱਸੋ, ਕੋਈ ਵਿਆਖਿਆ ਕਰੋ। ਇਹ ਪਤਾ ਕੀ ਚੀਜ਼ ਹੁੰਦੀ ਹੈ ਇਹ? ਇਹ ਜਦੋਂ ਸ਼ਿਪ ਨੂੰ ਕਹਿੰਦੇ ਹੁੰਦੇ ਰੋਕਣਾ ਹੁੰਦਾ ਨਾ ਐਮਰਜੈਂਸੀ ਵਿੱਚ ਜਾਂ ਕਿਨਾਰੇ ਤੇ ਲਿਆ ਕੇ, ਉਦੋਂ ਇਹ ਚੀਜ਼ ਵਰਤਦੇ ਆ।
ਇਹਨੂੰ ਦੱਸ ਆ ਕੀ ਚੀਜ਼
ਦੇਖ ਲਓ, ਆ ਦੱਸਿਆ ਵੀ ਹੋਇਆ ਇਹਦੇ ਬਾਰੇ।
ਲਾਵਾਂ
ਹੱਥ ਲਾ ਲਾ, ਹੱਥ ਨੂੰ ਕੀ ਮਾਮਾ, ਕਿਹੜਾ ਅਲਾਰਮ ਵੱਜਣ ਲੱਗਾ। ਲੈ ਤਾਂ
ਲੱਗਾ।
ਚਲੋ ਜੀ,
ਹਾਂਜੀ, ਇਹ ਆ ਗਿਆ ਸੋਹਣਾ, ਪਤਾ ਲੱਗ ਗਿਆ ਦੇਖ। ਚੱਕ ਹਾਂ, ਦੇਖ, ਸਪੀਡ ਚੈੱਕ ਕਰ।
ਸਪੀਡ ਚੈੱਕ ਕਰੋ, ਸਪੀਡ ਕਿੰਨੇ ਦੀ ਹੋਊਗੀ।
ਇਹ ਜਿਹੜੀਆਂ ਸੀਗੀਆਂ ਆਹ ਦੇਖ।
ਭੈਣ ਮੂੰਹ ਕਰਾ ਇੱਥੇ ਵਿਊ ਪੈ ਜਾਂਦਾ ਉੱਥੇ ਆਵੀਂ ਨਾ ਰੁਕ ਰਹਿ ਗਏ। ਮੈਂ ਮੈਚ ਕਰਨਾ ਸਾਰਿਆਂ ਨੂੰ।
ਚੱਲ ਕਰ ਦੇ।
ਮੁੰਡਿਆਂ ਨੇ ਲੋਕੇਸ਼ਨ ਚੇਂਜ ਕੀਤੀ ਆ, ਬਾਕੀ ਤੇ ਹੁਣ ਲੋਕੇਸ਼ਨ ਚੈੱਕ ਕਰੋ। ਵਾਟਰ ਸਾਫ਼ ਨਹੀਂ ਹੈਗਾ। ਕਹਿੰਦੇ ਵੀ ਰੈੱਡ ਬੁੱਲ ਪੀਣਾ ਮੁੰਡੇ ਨੇ, ਕਹਿੰਦੇ ਚਲੋ ਕੁਝ ਖਾ ਪੀ ਲਈਏ। ਲਿਫਾਫਾ ਚੈੱਕ ਕਰਾ ਦੂੰ। ਵਾਹ ਬਈ, ਪਤਾ ਤੀ ਨੇ।
ਹੂੰ ਨਹਾ ਲਓ ਉੱਥੇ।
ਚੈੱਕ ਕਰੋ, ਚੈੱਕ ਕਰੋ, ਚੈੱਕ ਫੋਟੋ ਸ਼ੂਟ। ਨਹਾ ਸਕਦੇ ਆ, ਉਹ ਨਹਾ ਸਕਦੇ ਆ।
ਪਾਣੀ ਗੱਲਬਾਤ ਇੰਨਾ ਸੋਹਣਾ ਪਾਣੀ ਆ ਕਰ ਰਹੇ ਆ।
ਤੁਸੀਂ ਵੀਡੀਓ ਨੂੰ ਮਿਸ ਹੀ ਕਰੀ ਜਾਂਦੇ। ਗੱਲ ਵਾ, ਸੋਹਣਾ ਪਾਣੀ ਆ, ਪਰ ਰਸ਼ ਘੱਟ ਵਾ ਅੱਜ, ਰੌਣਕ ਹੈ ਨਹੀਂ, ਕਿਉਂਕਿ ਸਵੇਰੇ
ਹਾਂ ਹਾਂ, ਸ਼ਾਮ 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 ਪੈ ਗਈ ਨਾ,
ਵੈਦਰ ਸਹੀ ਨਹੀਂ ਸੀਗਾ, ਮੌਸਮ ਮੀਂਹ ਲੱਗਾ ਹੋਇਆ ਸੀ।
ਸੱਤ ਵੱਜ ਗਏ।
ਸੱਤ ਵੱਜ ਗਏ ਆ। ਫੋਨ ਟੁੱਟਾ ਮਾਰੇ, ਫੋਨ ਨਾ ਦਿਖਾ। ਫੋਨ ਵੀ ਲਵਾਂਗੇ, ਫੋਨ ਲੈਣਾ ਵੱਡਾ, ਵੱਡਾ ਫੋਨ ਲੈਣਾ।
ਅਲਟਰਾ
ਲਓ ਜੀ, ਕਹਿੰਦੇ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਛੱਲਾਂ ਚੈੱਕ ਕਰੋ ਕਿੱਦਾਂ ਵੱਜਦੀਆਂ ਪਾਣੀ ਦੀਆਂ।
ਅੱਗੇ ਤੋਂ ਆਇਆ ਨਾ ਤਾਂ ਜਾਣਾ
ਚੱਲ
ਗਾਲਾਂ ਕੱਢਣ ਡਿਆ ਉੱਧਰ ਉਹ ਤਾਂ ਤੂੰ ਛੱਡ ਕੇ ਗਿਆ ਆ।
ਹਾਂਜੀ ਦੋਸਤੋ, ਇੱਥੇ ਕਰਦੇ ਹਾਂ ਅਸੀਂ ਵਲੌਗ ਨੂੰ ਐਂਡ।
ਉਹ ਜਿਹੜੇ ਨਾਈਕੀ ਦੇ ਆ।
ਤੇ ਅੱਜ ਅਸੀਂ ਗਏ ਆ ਸਮੁੰਦਰ ਵੱਲ ਤੇ ਇੱਕ ਲੋਕੇਸ਼ਨ ਤੁਹਾਨੂੰ ਦਿਖਾਈ ਆ, ਯਾਨੀ ਕਿ ਲਾਗੋ ਸੀਗੀਆਂ।
ਭੈਣ ਚੋ ਬੂਟ ਲੱਭ ਲਾ, ਉਹ ਕਮਲਾ ਹੋ ਗਿਆ ਭੈਣ ਚੋ।
lago di Garda ਤੇ ਦੋ ਲੋਕੇਸ਼ਨਾਂ ਅਸੀਂ ਚੇਂਜ ਕੀਤੀਆਂ ਜੀ।
ਆੜਾ ਹੁਣ ਉਹ ਕਰਨ ਡੇ ਵਾ। ਉਹ ਰੁਕ ਜਾ, ਦੁਬਾਰਾ ਬਣਾ। ਨਹੀਂ ਨਹੀਂ, ਰੁਕ ਜਾਓ,
ਹਾਂ, ਦੇਖ ਲਈ
ਪਵਨ ਦੀ ਆਪ ਬੋਡੀ ਦਿਖਾਓ।
ਆਪਾਂ ਦੁਬਾਰਾ ਬਣਾਵਾਂ, ਦੁਬਾਰਾ
ਪਵਨ ਦੀ ਬਾਡੀ ਤੁਸੀਂ ਦੇਖ ਸਕਦੇ। ਪਵਨ ਦੁਬਾਰਾ ਦੁਬਾਰਾ ਬਣਾ ਬਣਾਉਣ ਨੂੰ ਕਹਿ ਰਿਹਾ ਵੀਡੀਓ।
ਆਪਣਾ ਫੋਨ ਦੇ।